ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਨਵੀਂ ਵੀਡੀਓ ਤੇ ਨਵਾਂ ਵਲੋਗ ਲੈ ਕੇ ਹਾਜ਼ਰ ਹਾਂ ਜੀ। ਤੇ ਆਪਾਂ ਚੱਲੇ ਹਾਂ ਜੀ ਅੱਜ ਗੁਰਦੁਆਰਾ ਡੇਰਾ ਸਾਹਿਬ ਜੋ ਊਨਾ ਵਿੱਚ, ਤੇ ਉੱਥੋਂ ਦਾ ਤੁਹਾਨੂੰ ਆਪਾਂ ਇਤਿਹਾਸ ਦੱਸਾਂਗੇ। ਬਾਕੀ ਕੋਸ਼ਿਸ਼ ਕਰਾਂਗੇ ਨੇੜੇ ਤੇੜੇ ਜਿੰਨੇ ਵੀ ਗੁਰੂ ਘਰ ਨੇ ਤੇ ਉੱਥੋਂ ਦਾ ਤੁਹਾਨੂੰ ਆਪਾਂ ਇਤਿਹਾਸ ਦੱਸ ਸਕੀਏ। ਤੇ ਮੈਂ ਭੈਣ ਕੋਲ ਆ ਗਿਆ ਸੀ ਉੱਥੋਂ ਘਰੋਂ ਚੱਲ ਕੇ, ਤੇ ਹੁਣ ਆਪਾਂ ਅਸੀਂ ਚੱਲਣ ਲੱਗੇ ਹਾਂ ਜੀ ਗੁਰਦੁਆਰਾ ਡੇਰਾ ਸਾਹਿਬ ਊਨਾ ਹਿਮਾਚਲ ਪ੍ਰਦੇਸ਼। ਠੀਕ ਹੈ ਜੀ, ਮਿਲਾਂਗੇ ਅੱਗੇ ਜਾ ਕੇ। ਹਾਂਜੀ, ਸੋ ਆਪਾਂ ਪਹੁੰਚੇ ਜੀ ਇਸ ਟਾਈਮ ਹੁਸ਼ਿਆਰਪੁਰ। ਫਗਵਾੜੇ ਤੋਂ ਚੱਲ ਕੇ ਆਪਾਂ ਪਹੁੰਚ ਗਏ ਸੀ ਹੁਸ਼ਿਆਰਪੁਰ। ਆਪਾਂ ਕਿਤੇ ਰੁਕੀ ਨਹੀਂ ਗੱਡੀ। ਤੇ ਆਹ ਸਾਰਾ ਸ਼ਹਿਰ ਹੈ ਜੀ ਹੁਸ਼ਿਆਰਪੁਰ ਦਾ। ਤੇ ਆਪਾਂ ਪਾਣੀ ਦੀ ਬ੍ਰੇਕ ਲੈ ਰਹੇ ਹਾਂ ਜੀ, ਪਾਣੀ ਪੀ ਕੇ ਫਿਰ ਆਪਾਂ ਚੱਲਦੇ ਹਾਂ ਅੱਗੇ। ਠੀਕ ਹੈ ਜੀ। ਤੇ ਅਸੀਂ ਜਾਓ ਤਾਂ ਉਹਨਾਂ ਉਹਨਾਂ ਵੱਲ ਵੀ ਜਾ ਸਕਦੇ ਸੀ, ਪਰ ਅਸੀਂ ਹੁਸ਼ਿਆਰਪੁਰ ਤੋਂ ਸਿੱਧਾ ਹੀ ਫਿਰ ਸੜਕ ਫੜ ਲਈ, ਫਿਰ ਆਪਾਂ ਇੱਧਰ ਜਾਵਾਂਗੇ। ਤੇ ਬਾਕੀ ਦੇਖਦੇ ਹਾਂ ਤੁਹਾਨੂੰ। ਬਾਰਿਸ਼, ਮੌਸਮ ਵੈਸੇ ਵਧੀਆ ਹੋ ਗਿਆ ਜੀ, ਮੌਸਮ ਘੈਂਟ ਹੋ ਗਿਆ ਜੀ। ਠੀਕ ਹੈ ਜੀ, ਪਾਣੀ ਪੀ ਕੇ ਚੱਲਦੇ ਹਾਂ ਜੀ ਫਿਰ। ਹਾਂਜੀ, ਸੋ ਆਪਾਂ ਪਹੁੰਚੇ ਜੀ, ਅੰਬ ਪਾਰ ਕਰ ਲਿਆ ਤੇ ਨਹਿਰੀਆਂ ਤੇ ਰਸਤੇ 'ਚ ਰੁਕੇ ਹੋਏ ਅਸੀਂ ਤੇ ਤੁਹਾਨੂੰ ਵਿਊ ਦਿਖਾਉਣ ਵਾਸਤੇ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ, ਉਹ ਸਾਹਮਣੇ ਗੁਰੂ ਘਰ ਹੈ ਜੀ। ਤੇ ਆਪਾਂ ਬਸ ਇਹ ਕੈਂਚੀਆਂ ਜੀ ਹੈਗੀਆਂ ਜੀ ਇੱਧਰ, ਕੈਂਚੀਆਂ ਕੈਂਚੀ ਆਪਾਂ ਜਾ ਕੇ ਇੱਥੇ ਪਹੁੰਚ ਜਾਵਾਂਗੇ। ਆਪਾਂ ਇੱਧਰੋਂ ਆਏ ਤੇ ਆਪਾਂ ਹੁਣ ਇੱਧਰ ਜਾਣਾ ਜੀ। ਠੀਕ ਹੈ ਜੀ। ਤੇ ਆਪਣੇ ਬਾਬਾ ਜੀ ਖੜੇ ਹੋਏ ਨੇ। ਹੋ ਠੀਕ ਹੋ? ਕਿਵੇਂ ਹੋਇਆ? ਠੀਕ ਸਿਹਤ? ਠੀਕ ਹੈ। ਬਾਕੀ ਗੱਡੀਆਂ ਦਾ ਪੂਰਾ ਜ਼ੋਰ ਲੱਗ ਰਿਹਾ ਜੀ, ਸੰਗਤ ਆਈ ਜਾਂਦੀ ਹੈ, ਇੱਧਰ ਜਾਈ ਜਾਂਦੀਆਂ ਨੇ। ਬਾਕੀ ਤੁਹਾਨੂੰ ਉੱਥੋਂ ਦਾ ਇਤਿਹਾਸ ਤੁਹਾਨੂੰ ਆਪਾਂ ਜ਼ਰੂਰ ਦੱਸਾਂਗੇ ਉੱਥੇ ਜਾ ਕੇ। ਠੀਕ ਹੈ ਜੀ, ਮਿਲਦੇ ਅੱਗੇ ਜਾ ਕੇ।
ਹਾਂਜੀ, ਸੋ ਆਪਾਂ ਪਹੁੰਚ ਗਏ ਜੀ ਡੇਰਾ ਸਾਹਿਬ ਤੇ ਇਸ ਟਾਈਮ ਆਪਾਂ ਖੜੇ ਹਾਂ ਜੀ ਧੌਲੀਧਾਰ ਸਾਹਿਬ। ਪਿੱਛੇ ਆਪਾਂ ਦੇਖ ਸਕਦੇ ਤੁਸੀਂ ਤੇ ਇਹ ਧੌਲੀਧਾਰ ਵੀਰ ਨਾਹਰ ਸਿੰਘ। ਇੱਥੇ ਮਤਲਬ ਜਿਹਨੂੰ ਕੋਈ ਵੀ ਕਸਰ ਹੋਵੇ ਜਾਂ ਕੁਝ ਵੀ ਹੋਵੇ, ਇੱਥੇ ਆ ਕੇ ਮਤਲਬ ਉਹ ਛੁੱਟ ਜਾਂਦੀ ਇੱਥੇ ਆ ਕੇ। ਤੇ ਬਾਕੀ ਜੋ ਵੀ ਅੰਦਰ ਹੈਗਾ ਤੁਹਾਨੂੰ ਮੈਂ ਜ਼ਰੂਰ ਦਿਖਾਵਾਂਗਾ। ਬਾਕੀ ਸਾਰਾ ਜੋ ਇਤਿਹਾਸ ਮਾੜਾ ਮੋਟਾ ਕੁਝ ਵੀ ਆ, ਉਹ ਆਪਾਂ gurdwarasahib ਜਾ ਕੇ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਠੀਕ ਹੈ ਜੀ, ਆਓ ਲੈ ਕੇ ਚੱਲਦੇ ਹਾਂ ਜੀ। ਕਿਉਂਕਿ ਪੂਰਨਮਾਸ਼ੀ ਕਰਕੇ ਸੰਗਤ ਕਾਫੀ ਇੱਥੇ ਆਉਂਦੀ ਹੈ ਜੀ, ਕਾਫੀ ਸੰਗਤ ਦਾ ਇਕੱਠ ਹੈ ਜੀ। ਇੱਧਰ ਦੇਖ ਸਕਦੇ ਹੋ ਜੀ।
ਬਾਬਾ ਜੀ ਨਿਹਾਲ ਬੱਚੇ ਨੂੰ ਸਰਕਾਰੀ ਨੌਕਰੀ ਦੀ ਦਾਤ ਬਖਸ਼ੋ ਬਾਬਾ ਜੀ। ਬੱਚੇ ਨੇ ਜੋ ਵੀ ਕੀਤਾ ਕਰਾਇਆ ਖਾਦਾ ਪਕਾਇਆ ਤੋੜੀ ਤਾਰ ਤੇ ਕਦਮ ਕਰੋ।
ਸੰਗਤ ਬਹੁਤ ਦੂਰ ਦੂਰ ਤੋਂ ਆਉਂਦੀ ਹੈ ਜੀ ਇੱਥੇ।
ਬੱਚੇ ਨੂੰ ਤੰਦਰੁਸਤੀ ਦੋ, ਮੇਰੇ ਪਰ ਹੱਥ ਰੱਖਣਾ, ਚੜ੍ਹਦੀ ਕਲਾ ਰੱਖਣਾ ਬਾਬਾ ਜੀ। ਉਧਰ ਪੈਸਾ ਡਾਲੋ, ਉਧਰ ਪ੍ਰਸਾਦ ਦੇ ਰਹਾ ਹੈ, ਪ੍ਰਸਾਦ ਲਓ।
ਤੇ ਉਹ ਉੱਧਰ ਤੁਸੀਂ ਦੇਖ ਰਹੇ ਹੋ ਸਾਹਮਣੇ, ਉੱਧਰ ਹੈਗਾ ਜੀ ਰਸਤਾ, gurdwarasahib ਜਾਣ ਦਾ ਰਸਤਾ ਹੈ ਜੀ ਉੱਪਰ, ਜੇ ਕਿਸੇ ਨੇ ਜਾਣਾ ਹੋਵੇ ਇੱਧਰ ਤੁਰ ਕੇ। ਤੇ ਬਾਕੀ ਜੋ ਇਸ਼ਨਾਨ ਕਰਨ ਜਾਂਦੇ ਆ ਜੀ, ਉਹ ਵੀ ਇੱਧਰ ਹੈ ਜੀ, ਇਸ਼ਨਾਨ ਕਰਨ ਵਾਸਤੇ ਜਾਂਦੇ ਆ ਜੀ। ਠੀਕ ਹੈ ਜੀ। ਬਾਕੀ ਸੰਗਤ ਇਸ਼ਨਾਨ ਬਣ ਕਰਕੇ ਇੱਧਰ ਆਈ ਜਾਂਦੀ ਹੈ ਜੀ, ਬੈਠੇ ਜਾਂਦੇ ਆ। ਸੋ ਇਹ ਬਣੀ ਹੋਈ ਜੀ ਬੈਗ ਰੱਖਣ ਵਾਸਤੇ ਇੱਥੇ ਇੱਕ, ਤੇ ਸਾਹਮਣੇ ਦੇਖ ਸਕਦੇ ਹੋ ਜੀ। ਤੇ ਆਪਾਂ ਇੱਧਰ ਜਾਣਾ ਜੀ ਸਾਹਮਣੇ, ਤੇ ਉੱਥੇ ਬਾਬਾ ਜੀ ਦਾ ਧੂਣਾ ਲੱਗਦਾ ਜੀ ਵੀਰ ਨਾਹਰ ਸਿੰਘ ਜੀ ਦਾ। ਤੇ ਉਹ ਸਾਹਮਣੇ ਉੱਥੇ ਅਰਦਾਸਾਂ ਬੇਨਤੀ ਕਰਾਉਂਦੇ ਨੇ। ਬਾਕੀ ਇਹ ਹਵਨ ਕੁੰਡ ਹੈ ਜੀ, ਇੱਥੇ ਕਈ ਵਾਰੀ ਹਵਨ ਹੁਵਨ ਜਿਸ ਦਿਨ ਕਰਾਉਣਾ ਹੋਵੇ ਉਹ ਇੱਥੇ ਆ ਕੇ ਕਰਾ ਲੈਂਦੇ ਜੀ, ਬੁਕਿੰਗ ਤੇ ਉਹ ਲਿਖਿਆ ਹੋਇਆ ਜੀ ਸਾਹਮਣੇ, ਸੰਪਰਕ ਕਰੋ। ਸੋ ਇੱਧਰ ਜੀ ਮੱਥਾ ਟੇਕਣ ਵਾਸਤੇ ਰਾਹ ਜਾਂਦਾ ਜੀ।
ਮਨਜੀਤ ਸਿੰਘ ਬੱਚੇ ਨੂੰ ਬਾਬਾ ਜੀ ਜਿਹੜੇ ਕੇਸ ਬਾਬਾ ਜੀ ਠੀਕ ਠਾਕ ਹੋ ਜਾਏ ਬਾਬਾ ਜੀ, ਕਿਰਪਾ ਕਰੋ ਸੱਚੇ ਪਾਤਸ਼ਾਹ। ਬੱਚੇ ਜੋ ਵੀ ਆਸ ਮੁਰਾਦ ਲੈ ਕੇ ਆਇਆ ਬਾਬਾ ਜੀ ਪੂਰਨ ਕਰਨਾ, ਚੜ ਪੋਤੇ ਦੀ ਜੋੜੀ ਮਿਲ ਜਾਏ ਬਾਬਾ ਜੀ, ਕਿਰਪਾ ਕਰੋ ਸੱਚੇ ਪਾਤਸ਼ਾਹ।
ਇਹ ਜਾਂਦਾ ਜੀ ਇੱਧਰ। ਸੋ ਇੱਧਰ ਬਣਿਆ ਜੀ ਧੌਲੀ ਧਾਰ, ਇਸ਼ਨਾਨ ਕਰੀ ਜਾਂਦੇ ਆ ਜੀ ਸਭ।
ਮੇਰੇ ਪਰ ਹੱਥ ਰੱਖਣਾ ਬਾਬਾ ਜੀ।
ਇਕੱਠ ਕਾਫੀ ਹੈ ਜੀ ਇੱਥੇ, ਸੰਗਤ ਦਰਸ਼ਨ ਕਰਨ ਵਾਸਤੇ ਆਉਂਦੀ ਹੈ।
ਬਾਬਾ ਜੀ ਤਰਵਿੰਦਰ ਸਿੰਘ ਬੱਚੇ ਨੂੰ ਬਾਬਾ ਜੀ
ਜਿਹੜਾ ਤੁਸੀਂ ਦੇਖ ਰਹੇ ਹੋ ਨਾ ਸਾਹਮਣੇ, ਪਹਿਲਾਂ ਇੱਥੋਂ ਆਉਂਦਾ ਸੀ ਧਾਰ, ਪੂਰੀ ਵੱਡੀ ਧਾਰ ਆਉਂਦੀ ਸੀ ਹੁੰਦੀ ਸੀ ਪਹਿਲਾਂ। ਤੇ ਹੁਣ ਇਹਨਾਂ ਨੇ ਇੱਥੇ ਕਰਕੇ ਬੱਸਾਂ ਬਣਾਤੀ ਛੋਟੀ ਜਿਹੀ, ਪੈਪ ਲਾ ਕੇ। ਪੈਪ ਉੱਧਰੋਂ ਆ ਰਿਹਾ, ਪਾਣੀ ਬਹੁਤ ਘੱਟ ਆ ਰਿਹਾ ਜੀ।
ਬਾਬਾ ਜੀ ਸੇਵਾ ਬੱਚੇ ਨੂੰ ਬੱਚੇ ਨੂੰ ਆਜ਼ਾਦ ਬੱਚੇ ਨੂੰ ਬਾਬਾ ਜੀ ਬਹੁਤ ਪ੍ਰਿਯ ਹੈ ਬੱਚੇ ਨੂੰ ਬਾਬਾ ਜੀ ਬਹੁਤ
ਪਹਿਲਾਂ ਜਦੋਂ ਸਿਰ 'ਚ ਧਾਰ ਵੱਜਦੀ ਸੀ ਨਾ, ਬੜਾ ਸਿਰ ਦੁਖਣ ਲਾ ਦਿੰਦੇ ਹੁੰਦੇ ਸੀ।
ਇੱਕ ਪੁੱਤਰ ਬੱਚੇ ਨੂੰ ਜੋ ਵੀ ਕੋਈ ਕੀਤਾ ਕਰਾਇਆ ਖਾਦਾ ਪਿਲਾਇਆ ਭੂਤ ਪ੍ਰੇਤ ਨਨ ਇਨਸਾਨ ਪੀਛੇ ਕਰਤਾ ਹੈ ਬਾਬਾ ਜੀ ਪੀਛੇ ਛੁੜਾਓ ਬਾਬਾ ਜੀ। ਬੱਚੇ ਨੂੰ ਤੰਦਰੁਸਤੀ ਦੇ ਮੇਰੇ ਪਰ ਹਾਥ ਰੱਖਣਾ, ਚੜ੍ਹਦੀ ਕਲਾ ਰੱਖਣਾ ਬਾਬਾ ਜੀ।
ਹਾਂਜੀ, ਸਾਹਮਣੇ ਤੁਸੀਂ ਦੇਖ ਰਹੇ ਹੋ ਨਾ, ਇਹ ਉਹ ਸਾਹਮਣੇ ਇੱਥੇ ਬਾਬਾ ਜੀ ਦਾ ਵੀਰ ਨਾਹਰ ਸਿੰਘ ਦਾ ਧੂਣਾ ਲੱਗਦਾ ਜੀ। ਤੇ ਅੱਜ ਪੂਰਨਮਾਸ਼ੀ ਕਰਕੇ ਸੰਗਤਾਂ ਬਹੁਤ ਆਈਆਂ ਜੀ। ਤੇ ਇੱਧਰ ਵੀ ਦੇਖੋ, ਉਹ ਸਾਹਮਣੇ ਹੁੰਦਾ ਜੀ ਹਵਨ। ਠੀਕ ਹੈ ਜੀ। ਵੀਰ ਨਾਹਰ ਸਿੰਘ ਕੌਣ ਸੀ ਤੇ ਕਿਹਨਾਂ ਨਾਲ ਮਿਲਿਆ ਸੀ, ਉਹ ਆਪਾਂ ਇਤਿਹਾਸ ਗੁਰਦੁਆਰਾ ਮੰਜੀ ਸਾਹਿਬ ਜਾ ਕੇ ਤੁਹਾਨੂੰ ਦਿਖਾਵਾਂਗੇ, ਦੱਸਾਂਗੇ ਸਾਰਾ ਇਤਿਹਾਸ। ਗੁਰਦੁਆਰਾ ਮੰਜੀ ਸਾਹਿਬ, ਜਿੱਥੇ ਧੰਨ ਧੰਨ ਬਾਬਾ ਵਡਭਾਗ ਸਿੰਘ ਦਾ ਤਪ ਸਥਾਨ ਹੈ। ਹਾਂਜੀ, ਸੋ ਆਪਾਂ ਪਹੁੰਚ ਗਏ ਹਾਂ ਜੀ ਧੰਨ ਧੰਨ ਬਾਬਾ ਵਡਭਾਗ ਸਿੰਘ ਦੇ ਤਪ ਸਥਾਨ ਤੇ, ਤੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ, ਇੱਥੋਂ ਦਾ ਇਤਿਹਾਸ ਦੱਸਾਂਗੇ। ਇੱਥੇ ਬੇਰੀ ਜਿੱਥੇ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਆ ਕੇ ਬੈਠੀ ਸੀ ਤੇ ਵੀਰ ਨਾਹਰ ਸਿੰਘ ਇੱਥੇ ਰਹਿੰਦਾ ਸੀ ਪਹਿਲਾਂ, ਤੇ ਉਹਨੂੰ ਲੱਗਿਆ ਵੀ ਇੱਥੇ ਕੋਈ ਮੇਰੀ ਜਗ੍ਹਾ ਤੇ ਆ ਕੇ ਬੈਠ ਗਿਆ ਏ। ਉਹਨੇ ਬੜਾ ਮਤਲਬ ਕੁਛ ਕੀਤਾ ਹਨਾ, ਪੱਥਰ ਹਨੇਰੀਆਂ ਚਲਾਈਆਂ, ਪਰ ਸਤਿਗੁਰੂ ਜੀ ਆਪਣੀ ਭਗਤੀ 'ਚ ਲੀਨ ਰਹੇ। ਤੇ ਫਿਰ ਜਦੋਂ ਉਹਦੀ ਵਾਹ ਨਾ ਚੱਲੀ, ਫਿਰ ਚਰਨੀ ਪੈ ਗਿਆ। ਬਾਕੀ ਦੱਸਾਂਗੇ ਸਾਰਾ ਇਤਿਹਾਸ, ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਤੇ ਵੀਡੀਓ ਨਾਲ ਬਣੇ ਰਹੋ।
ਅਠਾਰ੍ਹਵੀਂ ਸਦੀ ਦਾ ਇਹ ਸਮਾਂ ਬੜਾ ਭਿਆਨਕ ਸੀ। ਹਰ ਪਾਸੇ ਅਸ਼ਾਂਤੀ ਸੀ। ਰਾਜ ਸ਼ਕਤੀ ਦੇ ਕਾਬਜ਼ ਹੋਣ ਲਈ ਪਹਿਲਾਂ ਪਠਾਣਾਂ ਤੇ ਮੁਗਲਾਂ ਵਿੱਚ ਤਣਾਅ ਸੀ। ਫਿਰ ਅਫ਼ਗਾਨਾਂ ਨੇ ਮੁਗਲਾਂ ਤੋਂ ਭਾਰਤ ਹਥਿਆਉਣ ਲਈ ਹਮਲੇ ਸ਼ੁਰੂ ਕਰ ਦਿੱਤੇ। ਨਾਦਰ ਸ਼ਾਹ ਤੇ ਅਹਿਮਦ ਸ਼ਾਹ ਅਬਦਾਲੀ ਦਾ ਟਾਕਰਾ ਪੰਜਾਬ ਵਿੱਚ ਦਲ ਖਾਲਸੇ ਨੇ ਕੀਤਾ। ਨਾਦਰ ਸ਼ਾਹ ਤੇ ਅਹਿਮਦ ਅਬ ਅਬਦਾਲੀ ਸਭ ਤੋਂ ਵੱਧ ਛਾਪਾਮਾਰ ਹਮਲੇ ਸਤਲੁਜ ਬਿਆਸ ਵਿਚਕਾਰ ਦੁਆਬੇ ਦੀ ਧਰਤੀ 'ਤੇ ਹੋਏ। ਇਹਨਾਂ ਸੰਗਰਾਮਾਂ ਵਿੱਚ ਸੋਢੀ ਵਡਭਾਗ ਸਿੰਘ ਮੁੱਖ ਸਨ।
ਇਤਿਹਾਸਕਾਰਾਂ ਨੇ ਕਿਧਰੇ ਕਿਧਰੇ ਕੁਝ ਵਿਦਵਾਨਾਂ ਨੇ ਜ਼ਿਕਰ ਕੀਤਾ ਹੈ ਕਿ ਬ੍ਰਹਮ ਗਿਆਨੀ ਬਾਬਾ ਵਡਭਾਗ ਸਿੰਘ ਸੋਢੀ ਪੂਰਨ ਅੰਮ੍ਰਿਤਧਾਰੀ ਗੁਰਸਿੱਖ ਖਾਲਸਾ ਸਨ। ਆਪ ਦਾ ਜਨਮ ਗੁਰੂ ਹਰਗੋਬਿੰਦ ਸਾਹਿਬ ਦੇ ਪਰਿਵਾਰ ਵਿੱਚ ਪੰਜ ਜੁਲਾਈ ਸਤਾਰਾਂ ਸੌ ਦਸ ਈਸਵੀ, ਅਠਾਰਾਂ ਭਾਦਰੋਂ ਸਤਾਰਾਂ ਸੌ ਸਤਾਹਠ ਬਿਕਰਮੀ ਨੂੰ ਹੋਇਆ। ਆਪ ਜੀ ਦੇ ਪਿਤਾ ਦਾ ਨਾਮ ਰਾਮ ਸਿੰਘ ਤੇ ਮਾਤਾ ਦਾ ਨਾਮ ਰਾਜ ਕੌਰ ਸੀ। ਬਹੁਤ ਹੀ ਤੇਜ਼ ਤਪਸਵੀ, ਭਜਨ ਬੰਦਗੀ, ਸਿਮਰਨ ਅਤੇ ਕਰਨੀ ਵਾਲੇ ਸੰਤ ਮਹਾਂਪੁਰਸ਼ ਹੋਏ ਹਨ। ਆਪ ਜੀ ਨੇ ਦਲ ਖਾਲਸਾ ਪਾਸੋਂ ਅੰਮ੍ਰਿਤ ਦੀ ਦਾਤ ਬਖ ਦਾਤ ਲਈ ਅਤੇ ਗੁਰੂ ਨਾਨਕ ਦੇ ਘਰ ਅਤੇ ਪੰਥ ਦੇ ਵਫਾਦਾਰ ਸਿਪਾਹੀ ਬਣੇ। ਭਾਈ ਕਾਹਨ ਸਿੰਘ ਨਾਭਾ ਅਤੇ ਮਹਾਨ ਕੌਰ ਸਫਾ ਇੱਕ ਹਜ਼ਾਰ ਅੱਸੀ, ਪ੍ਰਿੰਸੀਪਲ ਤੇਜਾ ਸਿੰਘ ਅਤੇ ਡਾਕਟਰ ਗੰਡਾ ਸਿੰਘ ਜੀ ਸਿੱਖ ਇਤਿਹਾਸ ਸਫਾ ਇੱਕ ਸੌ ਉਨਾਸੀ ਅੱਸੀ ਅਤੇ ਬ੍ਰਹਮ ਗਿਆਨੀ ਅਮਰ ਸਿੰਘ ਸਿੱਖ ਪੰਥ ਕਿੱਥੇ ਤੇ ਕਿੱਥੇ ਸਫਾ ਇੱਕ ਸੌ ਪੰਜਾਹ ਤੋਂ ਇੱਕ ਸੌ ਚੁਰੰਜਾ ਤੱਕ ਅਤੇ ਪ੍ਰਿੰਸੀਪਲ ਸਤਬੀਰ ਸਿੰਘ ਉਹਨਾਂ ਨੇ ਵੀ ਆਪਣੇ ਇਤਿਹਾਸ ਵਿੱਚ ਲਿਖਿਆ ਹੈ ਕਿ ਜਿਹੜਾ ਗੁਰਦੁਆਰਾ ਪੰਜਵੇਂ ਪਾਤਸ਼ਾਹ ਨੇ ਆਪਣੇ ਕਰ ਕਮਲਾਂ ਨਾਲ ਥੰਮ੍ਹ ਸਾਹਿਬ ਕਰਤਾਰਪੁਰ ਵਿੱਚ ਉਸਾਰਿਆ, ਉਹ ਗੁਰਦੁਆਰਾ ਨਾਸਰ ਅਲੀ ਅਤੇ ਉਹਨਾਂ ਨੇ ਸ ਉਹਨਾਂ ਦੇ ਸਿਪਾਹੀਆਂ ਨੇ ਅੱਗ ਲਾ ਕੇ ਸਾੜ ਦਿੱਤਾ ਤੇ ਤੇ ਕਈ ਹਿੰਦੂ ਲੜਕੀਆਂ ਜਬਰੀ ਚੁੱਕ ਲਈਆਂ। ਉਸ ਵੇਲੇ ਬਾਬਾ ਵਡਭਾਗ ਸਿੰਘ ਸੋਢੀ ਨੇ ਪ੍ਰਣ ਕੀਤਾ ਹੈ ਕਿ ਜਦ ਤੱਕ ਨਾਸਰ ਅਲੀ ਤੋਂ ਗੁਰਦੁਆਰਾ ਸਾਹਿਬ ਦੀ ਬੇਅਦਬੀ ਦਾ ਬਦਲਾ ਨਹੀਂ ਲੈਂਦਾ, ਉਦੋਂ ਤੱਕ ਸਿਰ 'ਤੇ ਦਸਤਾਰ ਨਹੀਂ ਬੰਨ੍ਹਾਂਗੇ, ਕੇਵਲ ਸਿਰ 'ਤੇ ਕੇਸਰੀ ਹੀ ਰੱਖਾਂਗੇ। ਸੋ ਬਾਬਾ ਜੀ ਨੇ ਗੁਰਸਿੱਖਾਂ ਦਾ ਜਥਾ ਲੈ ਕੇ ਨਾਸਰ ਅਲੀ ਨਾਲ ਜੰਗ ਕੀਤੀ। ਇਹ ਗੱਲ ਸਤਾਰਾਂ ਸੌ ਸਤਵੰਜਾ ਈਸਵੀ ਦੀ ਹੈ। ਇਹ ਜੰਗ ਬਾਬਾ ਜੀ ਨੇ ਜਿੱਤ ਲਈ। ਨਾਸਰ ਅਲੀ ਨੂੰ ਸਾੜ ਕੇ ਗੁਰਦੁਆਰਾ ਥੰਮ੍ਹ ਸਾਹਿਬ ਦੇ ਅਪਮਾਨ ਦਾ ਬਦਲਾ ਲਿਆ ਅਤੇ ਲੜਕੀਆਂ ਵੀ ਛੁਡਾ ਲਈਆਂ। ਇਸ ਤਰ੍ਹਾਂ ਜੀ ਬਾਬਾ ਨੇ ਆਪਣਾ ਪ੍ਰਣ ਪੂਰਾ ਕੀਤਾ। ਹਕੂਮਤ ਨੇ ਸੋਚਿਆ ਕਿ ਇਹ ਸਿੰਘ ਕਿਵੇਂ ਖਤਮ ਹੋਣਗੇ। ਕਾਫੀ ਜੰਗਾਂ ਬਾਬਾ ਵਡਭਾਗ ਸਿੰਘ ਨੇ ਲੜੀਆਂ। ਸਮਾਂ ਬੀਤਦਾ ਗਿਆ। ਦੂਜੇ ਦਿਨ ਸੋਢੀ ਪਾਤਸ਼ਾਹ ਵਡਭਾਗ ਸਿੰਘ ਜੀ ਨੇ ਆਸੇ-ਪਾਸੇ ਦੇ ਖੇਤਰ ਨੂੰ ਦੇਖਣ ਲਈ ਨਿਕਲ ਪਏ। ਉਹਨਾਂ ਨਾਲ ਹਮੇਸ਼ਾ ਪੰਜ ਸਿੱਖ ਜ਼ਰੂਰੀ ਰਹਿੰਦੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਭਾਵੇਂ ਸੋਢੀ ਜੀ ਇਕਾਂਤ ਵਿੱਚ ਇਕੱਲੇ ਵਿਚਰਨ ਨੂੰ ਤਰਜੀਹ ਦਿੰਦੇ ਸਨ, ਪਰ ਉਹ ਆਪਣੇ ਸਾਥੀ ਸਿੰਘਾਂ ਦੀ ਰਾਏ ਦਾ ਵੀ ਪੂਰਾ ਪੂਰਾ ਸਤਿਕਾਰ ਕਰਦੇ ਸਨ। ਦਰਸ਼ਨੀ ਖੱਡ ਨੇੜੇ ਥੋੜ੍ਹੀ ਜਿਹੀ ਦੂਰ ਕੁਝ ਘਰਾਂ ਦਾ ਇੱਕ ਛੋਟਾ ਜਿਹਾ ਪਿੰਡ ਸੀ। ਜਦ ਉਹਦੇ ਨੇੜੇ ਪਹੁੰਚੇ ਤਾਂ ਦੁਪਹਿਰ ਦੀ ਗਰਮੀ ਦਾ ਲੋਰ ਵੱਧਦਾ ਵੇਖ ਕੇ ਇੱਕ ਬੇਰ ਦੀ ਛਾਵੇਂ ਆਰਾਮ ਕਰਨ ਲਈ ਠਹਿਰ ਗਏ, ਜਿਸ ਬੇਰੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ।
ਤੇ ਸਾਥੀ ਸਿੰਘਾਂ ਨੂੰ ਆਸੇ-ਪਾਸੇ ਦੇ ਖੇਤਰ ਵੇਖਣ ਤੇ ਨਿਸ਼ਚਿਤ ਕਰਨ ਲਈ ਭੇਜਿਆ ਕਿ ਕਿੰਨੀ ਕਿੰਨੀ ਦੂਰ ਕੋਈ ਆਬਾਦੀ ਹੈ। ਸੋਢੀ ਜੀ ਦੇ ਨਾਲ ਇੱਕ ਘੋੜ ਸਵਾਰ ਨਿਸ਼ਾਨ ਸਾਹਿਬ ਚੁੱਕੀ ਹਰ ਵੇਲੇ ਰਹਿੰਦਾ ਸੀ। ਆਪ ਨੇ ਉਹ ਨਿਸ਼ਾਨ ਸਾਹਿਬ ਉਸ ਬੇਰੀ 'ਤੇ ਲਹਿਰਾ ਦਿੱਤਾ ਤੇ ਕਿਹਾ, ਜੇ ਕੋਈ ਸਿੱਖ ਰਾਹ ਭੁੱਲ ਜਾਏ ਤਾਂ ਸਾਡੇ ਇਸ ਟਿਕਾਣੇ 'ਤੇ ਨਿਸ਼ਾਨ ਸਾਹਿਬ ਵੇਖ ਕੇ ਆ ਸਕਦਾ ਹੈ। ਤੇ ਇਹਨਾਂ ਪਹਾੜੀਆਂ ਦੀ ਆਮ ਲੋਕਾਂ ਦੀ ਆਵਾਜਾਈ ਬਹੁਤ ਘੱਟ ਸੀ। ਕੇਵਲ ਭੇਡਾਂ ਬੱਕਰੀਆਂ ਚਾਰਨ ਵਾਲੇ ਇਹਨਾਂ ਪਹਾੜੀਆਂ 'ਤੇ ਆਉਂਦੇ ਜਾਂਦੇ ਸਨ। ਉਹ ਬੱਕਰੀਆਂ ਨੂੰ ਚਰਾਉਂਦੇ ਲੰਘ ਜਾਂਦੇ। ਇਹਨਾਂ ਗਡਰੀਏ ਚਰਵਾਹਿਆਂ ਨੇ ਦੂਰੋਂ ਬੇਰੀ 'ਤੇ ਝੁੱਲਦਾ ਕੇਸਰੀ ਨਿਸ਼ਾਨ ਸਾਹਿਬ ਦੇਖਿਆ ਤੇ ਹੈਰਾਨ ਹੋ ਗਏ, ਕਿਉਂਕਿ ਉਹਨਾਂ ਦਾ ਵਿਸ਼ਵਾਸ ਸੀ ਕਿ ਇਸ ਬੇਰੀ 'ਤੇ ਇਸ ਬੇਰੀ 'ਤੇ ਜਿੰਨ, ਭੂਤਾਂ ਤੇ ਬਦਰੂਹਾਂ ਦਾ ਨਿਵਾਸ ਹੈ। ਇਸ ਲਈ ਜਦੋਂ ਕੋਈ ਮਨੁੱਖ ਇਸ ਬੇਰੀ ਹੇਠ ਆਉਂਦਾ ਹੈ ਤਾਂ ਇਹ ਪ੍ਰੇਤ ਉਸ ਨੂੰ ਚਿੰਬੜ ਜਾਂਦੇ ਹਨ ਤੇ ਕਈ ਤਰ੍ਹਾਂ ਦੇ ਸਰੀਰਕ ਕਸ਼ਟ ਦੇਣ ਲੱਗ ਪੈਂਦੇ ਹਨ। ਉਹਨਾਂ ਕੁਝ ਨੇੜੇ ਆ ਕੇ ਦੇਖਿਆ ਕਿ ਇੱਕ ਮਨੁੱਖ ਬੇਰੀ ਥੱਲੇ ਅੱਖਾਂ ਮੀਟ ਬੈਠਿਆ ਹੈ, ਪਰ ਉਹ ਡਰਦੇ ਮਾਰੇ ਨੇੜੇ ਨਹੀਂ ਆ ਰਹੇ। ਉਹਨਾਂ ਦੂਰੋਂ ਆਵਾਜ਼ਾਂ ਦਿੱਤੀਆਂ, ਪਰ ਪ੍ਰਭੂ ਸਿਮਰਨ ਵਿੱਚ ਲੀਨ ਸੋਢੀ ਜੀ ਨੇ ਕੋਈ ਆਵਾਜ਼ ਨਾ ਸੁਣੀ। ਇਤਨੇ ਵਿੱਚ ਇੱਕ ਸਿੰਘ ਘੋੜੇ 'ਤੇ ਆਉਂਦਾ ਵੇਖਿਆ। ਉਹਨਾਂ ਰੋਕ ਕੇ ਚਰਵਾਹਿਆਂ ਨੇ ਦੱਸਿਆ ਕਿ ਇਸ ਬੇਰੀ 'ਤੇ ਭੂਤਾਂ ਦਾ ਵਾਸਾ ਹੈ, ਇਸੇ ਲਈ ਕੋਈ ਪੰਛੀ ਵੀ ਇਸ ਬੇਰੀ 'ਤੇ ਆ ਕੇ ਨਹੀਂ ਬੈਠਦਾ। ਇਸ ਬੇਰੀ ਤੋਂ ਡਿੱਗੇ ਬੇਰ ਕੋਈ ਮਨੁੱਖ ਵੀ ਚੁੱਕਣ ਦਾ ਹੌਸਲਾ ਨਹੀਂ ਕਰਦਾ। ਅਸੀਂ ਤਾਂ ਆਪਣੀਆਂ ਭੇਡਾਂ ਬੱਕਰੀਆਂ ਨੂੰ ਵੀ ਇੱਧਰ ਨਹੀਂ ਜਾਣ ਦਿੰਦੇ। ਤੁਹਾਡਾ ਇੱਕ ਸਾਥੀ ਛੇਤੀ ਇੱਥੋਂ ਉਠਾ ਉਠਾ ਲਵੇ, ਨਹੀਂ ਤਾਂ ਇਹਦੀ ਖੈਰ ਨਹੀਂ। ਉਸ ਸਿੰਘ ਨੇ ਤੁਰੰਤ ਹੱਸਦਿਆਂ ਆਖਿਆ, ਇਹ ਪ੍ਰੇਤ ਸਿੰਘਾਂ ਦਾ ਕੁਝ ਨਹੀਂ ਵਿਗਾੜ ਸਕਦੇ। ਸਿੰਘਾਂ ਨੂੰ ਜਿਸ ਗੁਰੂ ਨਾਨਕ ਦੀ ਬਾਣੀ 'ਤੇ ਵਿਸ਼ਵਾਸ ਹੈ, ਉਹਨਾਂ ਪਾਸ ਇਹਨਾਂ ਪ੍ਰੇਤਾਂ ਨੂੰ ਕਾਬੂ ਕਰਨ ਦਾ ਵੀ ਬਲ ਵੀ ਹੈ। ਜੇ ਇਹ ਸੱਚਮੁੱਚ ਸ਼ਕਤੀਸ਼ਾਲੀ ਪ੍ਰੇਤ ਹੁੰਦੇ ਤਾਂ ਇਸ ਥੱਲੇ ਆ ਬੈਠੇ। ਸੋਢੀ ਜੀ ਹੁਣ ਤੱਕ ਕਿਸੇ ਸੰਕਟ ਵਿੱਚ ਫਸੇ ਹੁੰਦੇ। ਫਿਰ ਇਸ ਬੇਰੀ 'ਤੇ ਚੜ੍ਹ ਕੇ ਇੱਥੇ ਨਿਸ਼ਾਨ ਸਾਹਿਬ ਗੱਡਿਆ। ਉਦੋਂ ਨਹੀਂ ਪ੍ਰੇਤਾਂ ਨੇ ਸਾਨੂੰ ਕੁਝ ਆਖਿਆ, ਹੁਣ ਇਹ ਕੀ ਕਹਿ ਸਕਦੇ ਹਨ। ਆਜੜੀਆਂ ਨੂੰ ਸਿੰਘ ਦੀ ਗੱਲ 'ਤੇ ਇਤਬਾਰ ਨਾ ਆਇਆ, ਕਿਉਂਕਿ ਉਹਨਾਂ ਨੂੰ ਗੁਰਬਾਣੀ ਦੀ ਸ਼ਕਤੀ ਦਾ ਗਿਆਨ ਨਹੀਂ ਸੀ। ਉਹਨਾਂ ਨੂੰ ਸੋਢੀ ਵਡਭਾਗ ਸਿੰਘ ਦੇ ਆਤਮਿਕ ਬਲ ਦੀ ਸਮਝ ਸੀ। ਉਹ ਡਰਦੇ ਮਾਰੇ ਕੰਨੀਂ ਕਤਰਾ ਕੇ ਆਪਣੇ ਰਾਹੇ ਪੈ ਗਏ। ਸਿੰਘਾਂ ਨੇ ਆ ਕੇ ਸੋਢੀ ਵਡਭਾਗ ਸਿੰਘ ਨੂੰ ਚਰਵਾਹਿਆਂ ਨਾਲ ਹੋਈ ਗੱਲਬਾਤ ਦੱਸੀ। ਆਪ ਬੜੇ ਖੁਸ਼ ਹੋਏ ਕਿ ਆਪਣੇ ਨਾਲ ਜਥੇ ਦੇ ਨਾਲ ਰਹਿਣ ਵਾਲੇ ਸਿੰਘ ਵੀ ਉਸ ਵਿਚਾਰਾਂ ਵਿੱਚ ਪਰਪੱਕ ਹੋ ਗਏ ਹਨ, ਜਿਹੜੀ ਬਿਰਤੀ ਉਹ ਜਨ ਸਧਾਰਨ ਵਿੱਚ ਪੈਦਾ ਕਰਨੀ ਚਾਹੁੰਦੇ ਸਨ। ਸੋਢੀ ਵਡਭਾਗ ਸਿੰਘ ਜੀ ਨੇ ਕਿਹਾ ਕਿ ਸਾਡੇ ਸਤਿਗੁਰਾਂ ਦੇ ਬਚਨ ਤੇ ਬਾਣੀ ਨਾਲੋਂ ਵੱਡੀ ਕੋਈ ਸ਼ਕਤੀ ਨਹੀਂ ਹੈ।
ਇਸ ਸ੍ਰਿਸ਼ਟੀ ਦੇ ਬ੍ਰਹਿਮੰਡ ਵਿੱਚ ਸਰਬ ਸ਼ਕਤੀਮਾਨ ਕੇਵਲ ਅਕਾਲ ਪੁਰਖ ਹੈ ਤੇ ਇਹ ਗੁਰਬਾਣੀ ਧੁਰ ਕੀ ਬਾਣੀ ਹੈ। ਗੁਰੂ ਨਾਨਕ ਦੇਵ ਜੀ ਇਸ ਬਾਣੀ ਨੂੰ ਉਚਾਰਨ ਸਮੇਂ ਮਰਦਾਨੇ ਨੂੰ ਫਰਮਾਇਆ ਕਰਦੇ ਸਨ, ਮਰਦਾਨਿਆ ਛੇੜ ਰਬਾਬ, ਧੁਰ ਕੀ ਬਾਣੀ ਆਈ ਹੈ। ਇਸ ਧੁਰ ਕੀ ਬਾਣੀ ਦਾ ਸਿਮਰਨ ਕਰਨ ਵਾਲਾ ਅਜਿਹੀਆਂ ਸ਼ਕਤੀਆਂ ਦਾ ਮਾਲਕ ਬਣ ਸਕਦਾ ਹੈ। ਇਹਨਾਂ ਦਾ ਮੁਕਾਬਲਾ ਇਹ ਪ੍ਰੇਤ ਨਹੀਂ ਕਰ ਸਕਦੇ। ਇਸ ਬੇਰੀ ਤੇ ਸੱਚਮੁੱਚ ਇੱਕ ਬੜੀ ਵੱਡੀ ਪ੍ਰੇਤ ਆਤਮਾ ਰਹਿੰਦੀ ਸੀ, ਜਿਸ ਨੇ ਇਸ ਬੇਰੀ ਥੱਲੇ ਆਉਣ ਵਾਲਿਆਂ ਨੂੰ ਆਪਣੀ ਭੂਤ ਚਾਲ ਨਾਲ ਡਰਾਇਆ ਹੋਇਆ ਸੀ ਅਤੇ ਕਈਆਂ ਦੇ ਭੇਡਾਂ ਖਾ ਜਾਂਦਾ ਤੇ ਕਈਆਂ ਦੇ ਰੂਪ ਧਾਰ ਕੇ ਉਹਨਾਂ ਨਾਲ ਗਲਤ ਵਰਤਾਵ ਕਰਦਾ। ਜਦੋਂ ਸੋਢੀ ਵਡਭਾਗ ਸਿੰਘ ਇਸ ਬੇਰੀ ਥੱਲੇ ਆ ਕੇ ਬੈਠੇ ਤਾਂ ਉਹ ਗੁਰਬਾਣੀ ਦਾ ਪਾਠ ਕਰ ਰਹੇ ਸਨ। ਇਹ ਸਿਮਰਨ ਕਰਦਿਆਂ ਉਹਨਾਂ ਬੇਰੀ ਦੇ ਨਿਸ਼ਾਨ ਸਾਹਿਬ ਬੰਨ੍ਹ ਦਿੱਤਾ। ਇਸ ਭੂਤ ਨੇ ਆਪਣੇ ਕਈ ਹੱਥ ਕੰਡੇ ਵਰਤ ਕੇ ਸੋਢੀ ਵਡਭਾਗ ਸਿੰਘ 'ਤੇ ਹਮਲੇ ਸ਼ੁਰੂ ਕਰ ਦਿੱਤੇ, ਹਨੇਰੀਆਂ ਚਲਾਈਆਂ, ਪੱਥਰ ਵੀ ਸੱਟੇ, ਪਰ ਉਸ ਦਾ ਕੋਈ ਵੀ ਵਾਰ ਸਫਲ ਨਾ ਹੋ ਸਕਿਆ। ਉਹਨੇ ਇੱਕ ਡਰਾਉਣੀਆਂ ਆਵਾਜ਼ਾਂ ਵੀ ਕੱਢੀਆਂ, ਚੀਕਾਂ ਮਾਰੀਆਂ, ਪਰ ਉਹਨਾਂ ਆਵਾਜ਼ਾਂ ਦਾ ਕੋਈ ਅਸਰ ਨਾ ਹੁੰਦਾ ਹੋਇਆ ਦੇਖ ਕੇ ਉਹਨੇ ਸੋਚਿਆ ਕਿ ਉਸ ਦੀਆਂ ਭੂਤ ਚਾਲਾਂ ਦਾ ਇਹਨਾਂ ਦਾ ਕੋਈ ਅਸਰ ਨਹੀਂ ਹੋ ਸਕਦਾ। ਤਾਂ ਉਹਨੇ ਸੋਢੀ ਵਡਭਾਗ ਸਿੰਘ ਜੀ ਅੱਗੇ ਆਪਣੀ ਹਾਰ ਮੰਨਣ ਦਾ ਫੈਸਲਾ ਕਰ ਲਿਆ। ਤਾਂ ਸਰੀਰ ਰਹਿਤ ਇਸ ਭੂਤ ਨੇ ਸੋਢੀ ਜੀ ਤੋਂ ਆਪਣੀ ਅਵਗਿਆ ਦੀ ਮਾਫੀ ਮੰਗੀ ਤੇ ਸੋਢੀ ਵਡਭਾਗ ਸਿੰਘ ਜੀ ਨੇ ਬੜੇ ਦਿਆਲੂ ਪੁਰਸ਼ ਸਨ, ਇਸ ਲਈ ਉਹਨਾਂ ਝੱਟ ਆਖਿਆ, ਹੇ ਪ੍ਰੇਤ ਆਤਮਾ, ਤੈਨੂੰ ਆਪਣੇ ਹੁਣ ਤੱਕ ਦੇ ਕੀਤੇ ਕਰਮਾਂ ਦੀ ਸਜ਼ਾ ਭੁਗਤਣੀ ਪਏਗੀ। ਤੂੰ ਕਿੰਨੇ ਸਮੇਂ ਤੋਂ ਅਣਗਿਣਤ ਮਨੁੱਖਾਂ, ਪੰਛੀਆਂ ਤੇ ਜਾਨਵਰਾਂ ਨੂੰ ਦੁੱਖ ਦਿੱਤਾ ਹੈ। ਹੁਣ ਤੈਨੂੰ ਇਸ ਪ੍ਰੇਤ ਜੀਵਨ ਦੀ ਮੁਕਤੀ ਤਾਂ ਮਿਲੇਗੀ ਜੇ ਤੂੰ ਦੁਖੀਆਂ ਦਰਦੀਆਂ ਦੇ ਬਦਰੂਹਾਂ ਦੇ ਚੱਕਰ ਵਿੱਚ ਆ ਚੁੱਕੇ ਲੋਕਾਂ ਦੀ ਸੇਵਾ ਕਰੇ ਤੇ ਉਹਨਾਂ ਦੇ ਦੁੱਖ ਤੇ ਸੰਕਟ ਨੂੰ ਖਤਮ ਕਰਨ ਲਈ ਸੇਵਾ ਸੰਭਾਲੀ।
ਉਸ ਪ੍ਰੇਤ ਆਤਮਾ ਨੇ।
ਸੋਢੀ ਪਾਤਸ਼ਾਹ ਦੀ ਇਹ ਗੱਲ ਮੰਨ ਲਈ ਤੇ ਵਚਨ ਕੀਤਾ ਕਿ ਉਹਨਾਂ ਦਾ ਆਦੇਸ਼ ਅਨੁਸਾਰ ਬਾਣੀ ਤੇ ਜਿੱਥੇ ਪਾਠ ਤੇ ਸਿਮਰਨ ਹੋਣਗੇ, ਉੱਥੇ ਉਹ ਟੂਣੇ ਤਵੀਤ ਤੇ ਕਿਸੇ ਮੰਦ ਆਤਮਾ ਦੀ ਹਵਾ ਤੋਂ ਛੁਟਕਾਰਾ ਦਿਖਾਉਣ ਦਾ ਯਤਨ ਕਰੇਗਾ। ਜਦੋਂ ਵੀਰ ਨਾਹਰ ਸਿੰਘ ਸੋਢੀ ਸਾਹਿਬ ਜੀ ਦੀ ਸ਼ਰਨ ਵਿੱਚ ਆ ਗਿਆ ਤਾਂ ਉਸ ਜਗ੍ਹਾ 'ਤੇ ਜਿੱਥੇ ਬਾਬਾ ਜੀ ਨੇ ਬੇਰੀ ਹੇਠ ਬੈਠੇ ਸਨ, ਅੱਧਾ ਮੀਲ ਦੀ ਵਿੱਥ 'ਤੇ ਜੋ ਪਿੰਡ ਮੈੜੀ ਹੈ, ਉੱਥੋਂ ਦੇ ਲੋਕਾਂ ਨੇ ਸੋਢੀ ਵਡਭਾਗ ਸਿੰਘ ਦੇ ਮਹਾਂਪੁਰਖ ਕਰਕੇ ਮੰਨਣਾ ਸ਼ੁਰੂ ਕਰ ਦਿੱਤਾ। ਇਹ ਪੂਰਨ ਸੰਤ ਹਨ, ਰਿੱਧੀਆਂ ਸਿੱਧੀਆਂ ਦੇ ਮਾਲਕ ਹਨ। ਇਹਨਾਂ ਨੇ ਸਾਡੇ ਪਿੰਡ ਦੇ ਅਤੇ ਇਸ ਇਲਾਕੇ ਨੂੰ ਇਸ ਬਿਪਤਾ ਤੋਂ ਛੁਟਕਾਰਾ ਦਵਾਇਆ ਹੈ। ਤੇ ਉਸ ਤੋਂ ਬਾਅਦ ਉਸ ਇਲਾਕੇ ਵਿੱਚ ਸੋਢੀ ਵਡਭਾਗ ਸਿੰਘ ਦਾ ਬਹੁਤ ਸਤਿਕਾਰ ਵੱਧ ਗਿਆ।
ਪਹਾੜ ਵਿੱਚੋਂ ਆਮ ਕਰਕੇ ਬਦਰੂਹਾਂ ਦਾ ਅਸਰ ਜ਼ਿਆਦਾ ਹੁੰਦਾ ਹੈ ਅਤੇ ਨਾ ਹੀ ਕੋਈ ਐਸੇ ਸਾਧਨ ਹੁੰਦੇ ਹਨ ਕਿ ਜੇ ਕੋਈ ਬਿਮਾਰੀ ਆ ਜਾਵੇ ਤਾਂ ਛੇਤੀ ਕੋਈ ਵੈਦ ਹਕੀਮ ਮਿਲ ਸਕੇ। ਸੋ ਸੋਢੀ ਵਡਭਾਗ ਸਿੰਘ ਜੀ ਨੇ ਨਾਮ ਬਾਣੀ ਤੇ ਸਿਮਰਨ ਸਦਕਾ ਐਸੀ ਮਹਿਮਾ ਵਰਤੀ ਕਿ ਜਿਸ ਕਿਸੇ ਨੂੰ ਵੀ ਰੋਗ ਦੁੱਖ ਹੁੰਦਾ ਹੈ ਜਾਂ ਬੱਚਾ ਬਿਮਾਰ ਹੁੰਦਾ ਹੈ ਤਾਂ ਉਹ ਇਸ ਅਸਥਾਨ 'ਤੇ ਆ ਕੇ ਆਪਣੇ ਦੁੱਖ ਦੂਰ ਕਰਦਾ ਹੈ, ਜਿਸ ਅਸਥਾਨ ਦੇ ਤੁਸੀਂ ਇਸ ਟਾਈਮ ਦਰਸ਼ਨ ਕਰ ਰਹੇ ਹੋ। ਕਹਿੰਦੇ ਹਨ ਕਿ ਕਈ ਪੁਰਾਣੀਆਂ ਲਿਖਤਾਂ ਤੇ ਰਚਨਾਵਾਂ ਵਿੱਚ ਇਸ ਘਟਨਾ ਦਾ ਲਿਖਿਆ ਵਰਣਨ ਮਿਲਿਆ ਹੈ। ਸੋਢੀ ਬਾਬਾ ਵਡਭਾਗ ਸਿੰਘ ਜੀ ਤੇ ਪ੍ਰੇਤ ਆਤਮਾ ਵਿਚਕਾਰ ਜੋ ਗੱਲਬਾਤ ਹੋਈ, ਉਹ ਨੇੜੇ ਖੜ੍ਹੇ ਸਿੰਘਾਂ ਨੂੰ ਸੁਣੀ, ਪਰ ਉਹਨਾਂ ਨੂੰ ਨਜ਼ਰ ਕੁਝ ਨਾ ਆਇਆ। ਇਸ ਲਈ ਜਦੋਂ ਇਸ ਬੇਰ ਦੇ ਉੱਠ ਕੇ ਮੁੜ ਦਰਸ਼ਨੀ ਖੱਡ ਵੱਲ ਜਾ ਰਹੇ ਸਨ ਤਾਂ ਸਿੰਘਾਂ ਨੇ ਸੋਢੀ ਬਾਬਾ ਵਡਭਾਗ ਸਿੰਘ ਜੀ ਤੋਂ ਪੁੱਛਿਆ, ਇਹ ਪ੍ਰੇਤ ਕੌਣ ਸਨ, ਸਾਨੂੰ ਕੁਝ ਸਮਝ ਨਹੀਂ ਆਇਆ। ਤਾਂ ਹੱਸ ਕੇ ਸੋਢੀ ਜੀ ਨੇ ਉੱਤਰ ਦਿੱਤਾ, ਇਹ ਪ੍ਰੇਤ ਨਾਹਰ ਸਿੰਘ ਵੀਰ ਇਸ ਖੇਤਰ ਦੇ ਸਾਰੇ ਭੂਤਾਂ ਪ੍ਰੇਤਾਂ ਦਾ ਮੁਖੀਆ ਅਖਵਾਉਂਦਾ ਹੈ, ਪਰ ਅੱਜ ਜਦੋਂ ਉਹਨੇ ਵੇਖਿਆ ਕਿ ਸਾਡੇ 'ਤੇ ਉਹਦੀ ਸ਼ਕਤੀ ਦਾ ਕੋਈ ਅਸਰ ਨਹੀਂ ਹੋਇਆ ਤਾਂ ਉਹਦਾ ਹੰਕਾਰ ਟੁੱਟ ਗਿਆ। ਅੱਜ ਸਤਿਗੁਰਾਂ ਦੀ ਅਪਾਰ ਕਿਰਪਾ ਦੁਆਰਾ ਤੇ ਅਕਾਲ ਪੁਰਖ ਦੇ ਸਿਮਰਨ ਸਦਕਾ ਉਸ ਆਤਮਾ ਦਾ ਕਰਤੱਵ ਵੀ ਬਦਲ ਜਾਏਗਾ। ਟਿਕਾਣੇ 'ਤੇ ਆ ਕੇ ਦਰਸ਼ਨੀ ਖੱਡ ਦੇ ਕੰਢੇ ਉਹਨਾਂ ਸਿੰਘਾਂ ਨੇ ਬਾਕੀ ਜਥੇ ਨੂੰ ਵੀ ਸਾਰੇ ਸਮਾਚਾਰ ਸੁਣਾਏ ਜੇ ਉਹ ਵੇਖ ਸੁਣ ਕੇ ਆਏ ਸਨ। ਫਿਰ ਸੋਢੀ ਬਾਬਾ ਵਡਭਾਗ ਸਿੰਘ ਜੀ ਨੇ ਸਿੰਘਾਂ ਨੂੰ ਆਦੇਸ਼ ਦਿੱਤਾ ਕਿ ਉਸ ਬੇਰੀ ਦੇ ਥੱਲੇ ਤੇ ਉਹਦੇ ਨਾਲ ਜਥੇ ਦੇ ਠਹਿਰਨ ਦਾ ਪੱਕਾ ਪ੍ਰਬੰਧ ਕਰਨਾ ਹੈ। ਉੱਥੇ ਕੱਖਾਂ ਕਾਨਿਆਂ ਤੇ ਪ੍ਰਾਪਤ ਝਾੜੀਆਂ ਆਦਿ ਦੇ ਝੌਂਪੜੇ ਬਣਾਏ ਜਾਣ ਤੇ ਇੱਥੇ ਡੇਰਾ ਲਾਇਆ। ਦੋ ਚਾਰ ਦਿਨਾਂ ਵਿੱਚ ਇੱਥੇ ਵਸਣਯੋਗ ਥਾਵਾਂ ਤਿਆਰ ਕਰ ਲਈਆਂ ਗਈਆਂ। ਬੇਰੀ ਦੇ ਉਸ ਨਿਸ਼ਾਨ ਸਾਹਿਬ ਦਾ ਬੜਾ ਲਾਭ ਹੋਇਆ। ਆਸੇ-ਪਾਸੇ ਦੂਰ-ਦੂਰ ਤੋਂ ਇਹ ਲਹਿਰਦਾ ਕੇਸਰੀ ਨਿਸ਼ਾਨ ਸਾਹਿਬ ਇੱਥੋਂ ਦੀ ਖਿੱਚ ਦਾ ਕੇਂਦਰ ਬਣ ਗਿਆ। ਫਿਰ ਇਸ ਦੇ ਦੋ ਸੌ ਗਜ ਦੀ ਵਿੱਥ 'ਤੇ ਇੱਕ ਹੋਰ ਬੇਰੀ ਥੱਲੇ ਸੋਢੀ ਬਾਬਾ ਵਡਭਾਗ ਸਿੰਘ ਨੇ ਆਪਣਾ ਸਿਮਰਨ ਅਸਥਾਨ ਇੱਕ ਝੌਂਪੜਾ ਬਣਾ ਲਿਆ ਤੇ ਉੱਥੇ ਬੈਠ ਕੇ ਉਹ ਪ੍ਰਭੂ ਸਿਮਰਨ ਵਿੱਚ ਲੀਨ ਰਹਿਣ ਲੱਗ ਪਏ। ਥੋੜ੍ਹੇ ਦਿਨਾਂ ਵਿੱਚ ਝੌਂਪੜਿਆਂ ਦਾ ਇੱਕ ਨਗਰ ਵਸਣਾ ਸ਼ੁਰੂ ਹੋ ਗਿਆ। ਉਹ ਚਰਵਾਹੇ ਜਿਹੜੇ ਕੁਝ ਦਿਨਾਂ ਪਹਿਲਾਂ ਬੜੇ ਡਰਾਉਂਦੇ ਤੇ ਆਪ ਵੀ ਭੈਭੀਤ ਹੋਏ ਨੇੜਿਓਂ ਲੰਘੇ ਸਨ, ਉਹ ਜਦੋਂ ਦੁਬਾਰਾ ਇਸ ਪਾਸੇ ਆਏ ਤਾਂ ਦੇਖ ਕੇ ਹੈਰਾਨ ਹੋ ਗਏ। ਉਹਨਾਂ ਨੂੰ ਆਸ ਸੀ ਕਿ ਉਹਨਾਂ ਦੇ ਰੋਕਣ ਤੇ ਟੋਕਣ ਦੇ ਬਾਵਜੂਦ ਜੋ ਮਨੁੱਖ ਉਸ ਬੇਰੀ ਥੱਲੇ ਬੈਠੇ ਸਨ, ਭੂਤਾਂ ਪ੍ਰੇਤਾਂ ਇਹਨਾਂ ਦਾ ਖਾਤਮਾ ਕਰ ਦਿੱਤਾ ਹੋਏਗਾ। ਪਰ ਉਹਨਾਂ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਜਦੋਂ ਉਸ ਉਜਾੜ ਦੇ ਵੀਰਾਨ ਖੇਤਰ ਵਿੱਚ ਇੱਕ ਪਿੰਡ ਵਸ ਗਿਆ ਤੇ ਉਸ ਬੇਰੀ ਥੱਲੇ ਹੁਣ ਮਨੁੱਖਾਂ ਦੀਆਂ ਰੌਣਕਾਂ ਲੱਗਦੀਆਂ ਤੇ ਨਾ ਉਹਦੇ ਨੇੜੇ ਹੀ ਦੂਜੀ ਬੇਰੀ ਥੱਲੇ ਬੈਠੇ ਸਿੰਘਾਂ ਦਾ ਲੰਗਰ ਚੱਲ ਗਿਆ। ਇਸ ਇਲਾਕੇ ਦੇ ਚਰਵਾਹਿਆਂ ਨੇ ਪਹਿਲੀ ਵਾਰ ਗੁਰ ਕੀ ਇਸ ਲੰਗਰ ਨੇ ਪ੍ਰਸ਼ਾਦਾ ਛਕਿਆ। ਪਹਿਲਾਂ ਡਰੇ ਤੇ ਝਿਜਕੇ, ਪਰ ਜਦੋਂ ਸਿੰਘਾਂ ਨੇ ਸਮਝਾਇਆ ਕਿ ਪ੍ਰੇਤ ਲੋਕ ਹੁਣ ਕਿਸੇ ਦਾ ਕੁਝ ਨਹੀਂ ਵਿਗਾੜਨਗੇ, ਕਿਉਂਕਿ ਸੋਢੀ ਜੀ ਨੇ ਰਿੱਧੀਆਂ ਸਿੱਧੀਆਂ ਨਾਲ ਦੇ ਮਾਲਕ ਸਨ, ਉਹਨਾਂ ਪਾਸ ਗੁਰਬਾਣੀ ਦੀ ਸ਼ਕਤੀ ਸੀ। ਇਸੇ ਤਰ੍ਹਾਂ ਵੀਰ ਨਾਹਰ ਸਿੰਘ, ਜਿਹੜਾ ਭੂਤਾਂ ਪ੍ਰੇਤਾਂ ਦਾ ਮੁਖੀਆ ਅਖਵਾਉਂਦਾ ਸੀ, ਤੇ ਸਤਿਗੁਰਾਂ ਨੇ ਉਹਨਾਂ ਨੂੰ ਆਪਣੇ ਪਿੰਜਰੇ ਵਿੱਚ ਵੀ ਕੈਦ ਕੀਤਾ ਸੀ ਇਸ ਚਲਾਕੀ ਨਾਲ, ਤੇ ਇਸ ਉਸ ਨੂੰ ਸੇਵਾ ਲਾਈ ਸੀ ਵੀ ਜਦੋਂ ਵੀ ਕੋਈ ਮਨੁੱਖ ਵਿੱਚ ਬਿਪਤਾ ਆਵੇਗੀ ਤਾਂ ਧੌਲੀ ਧਾਰ, ਜਿੱਥੇ ਚਰਨ ਗੰਗਾ ਵੀ ਕਿਹਾ ਜਾਂਦਾ ਹੈ, ਉੱਥੇ ਜਾ ਕੇ ਤੂੰ ਉਸ ਦਾ ਛੁਟਕਾਰਾ ਕਰੇਗਾ। ਸੋ ਇਹ ਸੀ ਅੱਜ ਦੀ ਵੀਡੀਓ।